ਸਤਿ ਸ਼੍ਰੀ ਅਕਾਲ, ਸਲਾਮ, ਸਵਾਗਤ, ਪ੍ਰਣਾਮ ਸਭ ਸਤਿਕਾਰਤ ਸੱਜਣਾਂ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਕੋਈ ਬ੍ਰਾਡਕਾਸਟਰ ਮਾਲਵਿੰਦਰ ਸਿੰਘ ਮਾਲੀ ਸਾਹਿਬ। ਮਾਲੀ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਸ਼ੁਕਰੀਆ Tiwana ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਲੀ ਸਾਹਿਬ। ਮੋਦੀ ਸਾਹਿਬ ਨਵੇਂ ਨਵੇਂ ਹੁਣ ਤੀਸਰੀ ਵਾਰੀ ਪੀਐਮ ਬਣੇ ਨੇ, ਪਰ ਕਹਿੰਦੇ ਹੁੰਦੇ ਨਾ ਜਿਵੇਂ ਵਿਆਹ 'ਚ ਬੀਜ ਦਾ ਲੇਖਾ, ਬਦਸ਼ਗਨੀਆਂ ਹੋਈ ਜਾਂਦੀਆਂ ਨੇ, ਮਾੜੀਆਂ ਨੇ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਯੂਪੀ ਦੇ ਜਿਹੜੇ ਦਸ ਯਾਤਰੀ ਸੀ, ਨੌ ਯਾਤਰੀ ਸੀ ਜਿਨ੍ਹਾਂ ਦਾ ਅਫਸੋਸਨਾਕ ਮੌਤ ਹੋਈ ਹੈ ਤੇ ਉਹ ਵੀ ਮੰਦਭਾਗਾ ਵਰਤਾਰਾ ਹੈ। ਇਸੇ ਦੌਰਾਨ ਮਾਲੀ ਸਾਹਿਬ ਜੇ ਜ਼ਿਕਰ ਕਰੀਏ, ਕਾਰਨ ਜਿਹੜੇ ਨੇ ਹੁਣ ਤੁਸੀਂ ਵੇਖੋ ਕਿ ਮਹਿਬੂਬਾ ਮੁਫਤੀ ਵੀ ਉਸ 'ਤੇ ਕਿੰਤੂ ਕਰ ਰਹੀ ਹੈ, ਉਹਦੀ ਬੇਟੀ ਵੀ ਉਸ 'ਤੇ ਕਿੰਤੂ ਕਰ ਰਹੀ ਹੈ ਤੇ ਕੈਬਨਿਟ 'ਚ ਵੀ ਕਾਫੀ ਸਾਰੇ ਕਿੰਤੂ ਪਰੰਤੂ ਹੋਏ ਨੇ। ਲੜੀ ਵਰ ਲੜੀ ਆਪਾਂ ਨਾਲ ਨਾਲ ਪੰਜਾਬ ਤੇ ਇਸ ਨਵੀਂ ਵਜ਼ਾਰਤ ਦਾ ਅਸਰ ਤੇ ਅੱਜ ਮੋਦੀ ਸਾਹਿਬ ਨੇ ਕੰਮਕਾਜ ਸੰਭਾਲ ਲਿਆ, ਪਰ ਇਸ ਦੌਰਾਨ ਜਿਹੜੀ ਮੰਦਭਾਗੀ ਖਬਰ ਆ ਰਹੀ ਹੈ ਕਿ ਮੁੱਖ ਮੰਤਰੀ ਦੇ ਸੁਰੱਖਿਆ ਕਾਫਲੇ ਤੇ ਅੱਤਵਾਦੀ ਹਮਲਾ ਹੋਇਆ ਬ੍ਰੇਨ ਸਿੰਘ ਦੇ, ਭਾਜਪਾ ਮੁੱਖ ਮੰਤਰੀ ਹੈ ਮਨੀਪੁਰ ਦੇ ਵਿੱਚ, ਕਿਉਂਕਿ ਉੱਥੇ ਵੀ ਕੁਕੀਜ਼ ਤੇ ਹਿੰਦੂ ਮਤੋਈ ਭਾਈਚਾਰੇ ਦਾ ਕਾਫੀ ਕਲੈਸ਼ ਚੱਲ ਰਿਹਾ। ਇਹ ਜਿਹੜੇ ਦੋ ਘਟਨਾਵਾਂ ਨੇ, ਮੁੱਖ ਮੰਤਰੀ ਦੇ ਕਾਫਲੇ ਤੇ ਹਮਲਾ ਤੇ ਖਾਸ ਕਰਕੇ ਕਸ਼ਮੀਰ ਦੀ ਘਟਨਾ ਤੇ ਨਵੀਂ ਵਜ਼ਾਰਤ ਦਾ ਸਹੁੰ ਚੁੱਕ ਸਮਾਗਮ, ਕਿੱਦਾਂ ਵੇਖਦੇ ਹੋ ਮਾਲੀ ਸਾਹਿਬ? ਇਹ ਸਰਕਮਸਟੈਂਸ ਇਤਫਾਕ ਹੈ ਜਾਂ ਕੋਈ ਸਿਆਸਤ?
ਨਹੀਂ, ਹੈ ਤਾਂ ਇਹਦੇ ਪਿੱਛੇ ਸਿਆਸਤ ਜੀ। ਸਿਆਸਤ ਦਾ ਮਤਲਬ ਇਹ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੀ ਸਿਆਸਤ ਆ।
ਹੂੰ
ਦੇਖੋ, ਦੋਹਾਂ ਥਾਵਾਂ ਤੇ ਲੋਕਾਂ ਤੇ ਐਡਾ ਜ਼ੁਲਮ ਹੋਇਆ, ਐਡੀ ਬੇਇਨਸਾਫੀ ਹੋਈ ਤੇ ਇਨਸਾਫ ਦੀ ਕੋਈ ਚਿਣਗ ਵੀ ਨਹੀਂ ਦਿਸ ਰਹੀ।
ਹੂੰ ਹੂੰ ਹੂੰ
ਜਦੋਂ ਤੁਸੀਂ ਕਿਸੇ ਭਾਈਚਾਰੇ ਨੂੰ, ਸੂਬੇ ਨੂੰ ਧੱਕ ਕੇ ਕੰਧ ਨਾਲ ਲਾ ਦੋ, ਉਸ ਮੌਕੇ ਜਿਹੜੀਆਂ ਅਈਆਂ ਜਿਹੀਆਂ ਘਟਨਾਵਾਂ ਨੇ ਉਹ ਵਾਪਰਦੀਆਂ ਨੇ, ਨਹੀਂ ਵਾਪਰਨੀਆਂ ਚਾਹੀਦੀਆਂ।
ਹੂੰ ਹੂੰ
ਆਮ ਲੋਕਾਂ ਨੂੰ ਮਾਰਨਾ, ਦੇਖੋ ਆਪਾਂ ਪੰਜਾਬ ਦਾ ਤਜਰਬਾ ਦੇਖਿਆ, ਆਪਾਂ ਸਾਰਾ ਕੁਝ ਖਾੜਕੂ ਦੌਰ ਦਾ ਰੌਂ ਦੇਖਿਆ।
ਜੀ
ਜਦੋਂ ਤੁਸੀਂ ਗਲਤ ਨਿਸ਼ਾਨੇਬਾਜ਼ੀ ਚੁਣੋਗੇ, ਜਦੋਂ ਤੁਸੀਂ ਆਮ ਲੋਕਾਂ ਨੂੰ ਨਿਸ਼ਾਨੇ ਬਣਾਓਗੇ, ਜਦੋਂ ਤੁਸੀਂ ਕਹੋਗੇ ਹਿੰਦੂਆਂ ਨੂੰ ਮਾਰਨ ਨਾਲ ਦਿੱਲੀ ਦੀ ਚੀਕ ਨਿਕਲਦੀ ਆ, ਤੁਸੀਂ ਗਲਤ ਰਾਹ ਤੇ ਹੋ।
ਹੂੰ ਹੂੰ
ਯਾਤਰੀਆਂ ਦਾ, ਆਮ ਲੋਕਾਂ ਦਾ, ਮਤਲਬ ਇਹਦੇ ਵਿੱਚ ਕੀ ਕਸੂਰ ਆ ਜੀ, ਮੈਨੂੰ ਇਹ ਦੱਸੋ।
ਹੂੰ
ਇਹ ਇਸ ਕਰਕੇ ਦੂਜੀ ਗੱਲ, ਯੁੱਗ ਬਦਲ ਗਿਆ ਜੀ, ਹੁਣ ਆਰਮਡ ਸਟਰਗਲ ਦਾ ਕੋਈ ਭਵਿੱਖ ਨਹੀਂ ਰਿਹਾ, ਦੁਨੀਆ ਦੇ ਵਿੱਚ ਵੀ ਨਹੀਂ ਰਿਹਾ, ਇੱਥੇ ਵੀ ਨਹੀਂ ਰਿਹਾ।
ਹੂੰ
ਆਰਮਡ ਸਟਰਗਲ ਦੇ ਨਾਲ ਠੀਕ ਹੈ ਕਿ ਰੈਜ਼ਿਸਟੈਂਸ ਆ ਜਾਂਦੀ ਆ, ਦੁੱਖ ਪਤਾ ਲੱਗ ਜਾਂਦਾ, ਪਰ ਉਹਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਅਸਲ ਤਰੀਕਾ ਤਾਂ ਅਮਨ ਪੂਰਵਕ ਸ਼ਾਂਤੀਪੂਰਵਕ ਸੰਘਰਸ਼ ਦੀ ਆ, ਤੇ ਸੰਘਰਸ਼ ਦੇ ਵਿੱਚ ਕਿਹੜਾ ਰੈਜ਼ਿਸਟੈਂਸ ਨਹੀਂ ਹੁੰਦੀ ਜੀ। ਉੱਥੇ ਮਤਲਬ ਗੋਲੀ ਨਾਲੋਂ ਵੱਧ ਕਿਸਾਨ ਅੰਦੋਲਨ ਆਪਾਂ ਦੇਖੀ ਆ ਨਾ ਜੀ, ਇੱਕ ਗੋਲੀ ਨਹੀਂ ਚੱਲੀ, ਕੁਛ ਨਹੀਂ ਹੋਇਆ।
ਹੂੰ ਹੂੰ ਹੂੰ
ਤੇ ਦੇਖੋ ਮੋਦੀ ਆ ਜਿਹੜਾ ਕਹਿੰਦਾ ਸੀ ਮੁਮਕਿਨ ਹੈ, ਗੋਡੇ ਪਰਨੇ ਕਰ ਲਿਆ। ਇਸ ਕਰਕੇ ਇਹ ਘਟਨਾਵਾਂ ਨੇ ਜਿਹੜੀਆਂ, ਮਤਲਬ ਇਹਨਾਂ ਦੀ ਕੋਈ ਵੀ ਪ੍ਰਸ਼ੰਸਾ ਨਹੀਂ ਕਰ ਸਕਦਾ।
ਹੂੰ
ਪਰ ਇਹ ਦਿਖਾਉਂਦੀਆਂ ਨੇ ਵੀ ਦੁੱਖ ਤੁਸੀਂ ਵੱਡੇ ਦਿੱਤੇ ਨੇ, ਜ਼ਖਮ ਵੱਡੇ ਦਿੱਤੇ ਨੇ, ਦਰਦ ਵੱਡੇ ਦਿੱਤੇ ਨੇ। ਤੁਸੀਂ ਜੰਮੂ ਕਸ਼ਮੀਰ ਦੇ ਗੱਲਾਂ ਕੀ ਕਰਦੇ ਹੋ ਤੇ ਜਿਹੜੀ ਕਸ਼ਮੀਰ ਦੀਆਂ ਤਿੰਨ ਸੀਟਾਂ ਦੀ ਤੁਸੀਂ ਚੋਣ ਲੜਨ ਜੋਗੇ ਰਹੇ ਨਹੀਂ।
ਹੂੰ ਹੂੰ
ਤੁਸੀਂ ਕਹਿੰਦੇ ਹੋ ਅਸੀਂ ਨਾਗਰਿਕ ਸੁਰੱਖਿਅਤ ਕਰਤੇ, ਜੇ ਕਰਤਾ ਉਹ ਕਰਤਾ। ਸੋ ਇਸ ਕਰਕੇ ਜਿਹੜੀ ਟਕਰਾਵੀਂ ਸਿਆਸਤ ਆ, ਇਹ ਉਹਦੇ ਨਤੀਜੇ ਨੇ ਜੀ, ਮੈਨੂੰ ਤਾਂ ਇਹ ਲੱਗਦਾ।
ਜੀ। ਪਰ ਇਹਦੇ 'ਚ ਭਾਵੇਂ ਦੇਖੋ ਮਾਲੀ ਸਾਹਿਬ, ਇੰਟਰਨੈਸ਼ਨਲ ਪੋਲੀਟਿਕਸ ਦਾ ਵੀ ਇਸ 'ਚ ਹਿੱਸਾ ਹੁੰਦਾ। ਹੁਣ ਪਾਕਿਸਤਾਨ ਨਾਲ, ਚੀਨ ਨਾਲ ਕੋਈ ਟਿਕੜਕਾ ਨਹੀਂ, ਬੜੇ ਅਮਨ ਅਮਾਨ ਦੇ ਨਾਲ ਸਾਰਾ ਕੁਝ ਨਿਕਲ ਗਿਆ। ਮਹਿਬੂਬਾ ਮੁਫਤੀ ਦੀ ਬੇਟੀ ਨੇ ਇੱਕ ਭੀੜ ਨੂੰ ਸੰਬੋਧਨ ਕਰਦਿਆਂ ਕੱਲ੍ਹ ਆਖਿਆ ਕਿ ਜਿਹੜੇ ਯੂਪੀ ਨਾਲ ਸੰਬੰਧਿਤ ਜਿਹੜੇ ਨੌ ਯਾਤਰੀਆਂ ਦੀ ਮੌਤ ਹੋਈ ਹੈ, ਬਾਕੀ ਕਿੱਥੇ ਨੇ, ਸਾਰੇ ਲੁਕੋ ਲਏ ਗਏ। ਉਹ ਘਟਨਾਕ੍ਰਮ ਦਾ ਸੱਚ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ ਉਸ 'ਤੇ ਕਿ ਵਾਪਰਿਆ ਕੀ ਹੈ। ਇਸ ਤਰ੍ਹਾਂ ਆਪਾਂ ਪੰਜਾਬ ਦੀ ਵੀ ਥੋੜ੍ਹੀ ਗੱਲਬਾਤ ਕਰਦੇ ਹਾਂ। ਹੁਣ ਕੁਛ ਇੱਕ ਵੀਡੀਓਜ਼ ਨੇ ਉਹ ਜਿਹੜੀਆਂ ਨੇ, ਇੱਕ ਪੱਤਰਕਾਰ ਪੁੱਛ ਰਿਹਾ ਅੰਮ੍ਰਿਤਪਾਲ ਸਿੰਘ ਦੇ ਖੇਮੇ ਦੇ ਕਿਸੇ ਸਰਦਾਰ ਜੀ ਨੂੰ ਭੀੜ ਦੇ ਵਿੱਚੋਂ ਕਿ ਖੁਦਾ ਨਾ ਖਾਸਤਾ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਕੋਈ ਕਹਿਰੀ ਜ਼ਹਿਰੀ ਵਾਪਰ ਸਕਦੀ ਹੈ, ਤਾਂ ਉਹ ਵਿਅਕਤੀ ਕਹਿੰਦਾ ਤਾਂ ਜੇ ਵਾਪਰ ਗਿਆ ਤੇ ਸੈਂਕੜੇ ਬੰਦੇ ਪਿੱਛੇ ਕੁਰਬਾਨੀ ਨੂੰ ਤਿਆਰ ਨੇ। ਤੇ ਜਿਸ ਦੌਰਾਨ ਫਿਰ ਪਿੱਛੇ ਬੋਲੇ ਸਿਆਹੋਂ ਨਾਲ ਦੇ ਉਹ ਸਿੱਖ ਭੀੜ ਨਾਅਰੇ ਲਾਉਂਦੀ ਹੈ ਤੇ ਫਿਰ ਉਹ ਵਿਅਕਤੀ, ਗਲੋਬਲ ਚੈਨਲ ਦੀ ਫੁਟੇਜ ਆ ਮੇਰੇ ਖਿਆਲ 'ਚ ਜਿਹੜੀ ਵਾਇਰਲ ਹੋ ਰਹੀ ਹੈ, ਉਹ ਕਹਿ ਰਿਹਾ ਤੇ ਪੰਜਾਬ 'ਚ ਅਸੀਂ ਹਿੰਦੂ ਨਹੀਂ ਰਹਿਣ ਦੇਵਾਂਗੇ। ਇਸ ਤਰ੍ਹਾਂ ਦੀਆਂ ਫੁਟੇਜ ਨੇ ਜਿਹੜੀਆਂ ਉਹ ਹੇਟ ਕ੍ਰਾਈਮ ਦੇ ਜਿਹੜੇ ਹੇਟ ਸਪੀਚਸ ਨੇ ਦੋਨਾਂ ਤਰ੍ਹਾਂ ਪਾਸੋਂ ਆ ਰਹੀਆਂ ਨੇ। ਇਹਦੇ 'ਚ ਆਮ ਹਿੰਦੂ ਜਾਂ ਆਮ ਸਿੱਖ ਦਾ ਜਾਂ ਆਮ ਮੁਸਲਮਾਨ ਦਾ ਕੋਈ ਦੋਸ਼ ਨਹੀਂ ਹੈ। ਹਾਲਾਂਕਿ ਇਹਨਾਂ ਚੀਜ਼ਾਂ ਨੂੰ ਇਸ ਵਾਰੀ ਨਕਾਰਿਆ ਗਿਆ, ਪਰ ਜਿਸ ਤਰ੍ਹਾਂ ਹੁਣ ਪੰਜਾਬ ਦੀ ਸਿਆਸਤ 'ਚ ਰਵਨੀਤ ਸਿੰਘ ਬਿੱਟੂ ਇਸ ਤਰ੍ਹਾਂ ਦੀ ਗਰਮਬਿਆਜੀ ਲਈ ਜਾਂ ਜੋਸ਼ੀਲੇਪਣ ਲਈ ਜਾਣੇ ਜਾਂਦੇ ਨੇ, ਤੇ ਇਸੇ ਤਰ੍ਹਾਂ ਦੀਆਂ ਧਿਰਾਂ ਨੇ ਉਧਰ ਅੰਮ੍ਰਿਤਪਾਲ ਸਿੰਘ, ਖਾਸ ਕਰਕੇ ਸਰਬਜੀਤ ਸਿੰਘ ਮਲੋਆ, ਉਹ ਧਿਰਾਂ ਨੇ। ਹੁਣ ਬਹੁਤ ਸਾਰੀਆਂ ਹੋਰ ਧਿਰਾਂ ਜਿਹੜੀਆਂ ਹਾਸ਼ੀਏ 'ਤੇ ਸੀ ਉਹ ਪਰ ਤੋਲ ਰਹੀਆਂ ਨੇ। ਅਕਾਲੀ ਦਲ 'ਚੋਂ ਵੀ ਕੁਛ ਲੋਕ ਇਹਨਾਂ ਗਰਮ ਖਿਆਲੀ ਸਿੱਖ ਧਿਰਾਂ ਨੂੰ, ਜਿਨ੍ਹਾਂ ਦੇ ਐਮਪੀ ਬਣੇ ਨੇ, ਉਹਨਾਂ ਨੂੰ ਸਪੋਰਟ ਕਰਦੀਆਂ ਨੇ। ਇਹ ਸਰਕਮਸਟੈਂਸ ਨੂੰ ਪੰਜਾਬ 'ਚ ਕਿੱਦਾਂ ਵੇਖਦੇ ਹੋ ਮਾਲੀ ਸਾਹਿਬ?
ਟਿਵਾਣਾ ਸਾਹਿਬ, ਗੱਲ ਪਤਾ ਕੀ ਹੈ, ਜੇ ਆਪਾਂ ਹਕੀਕਤ ਦੇ ਵਿੱਚ ਦੇਖੀਏ, ਜਿਹੜੀ ਨਾਅਰੇਬਾਜ਼ ਸਿਆਸਤ ਆ ਬੁਨਿਆਦੀ ਤੌਰ ਤੇ ਉਹ ਫੰਡਰ ਸਿਆਸਤ ਹੁੰਦੀ ਹੈ।
ਹੂੰ ਹੂੰ
ਤੁਸੀਂ ਯਾਦ ਕਰੋ, ਇੱਕ ਵਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀ ਕਿ ਭਾਈ ਅਮਰੀਕ ਸਿੰਘ ਦੀ ਬੀਬੀ ਨੂੰ ਪੰਜ ਵਜੇ ਤੱਕ ਛੱਡ ਦੋ, ਨਹੀਂ ਪੰਜ ਹਜ਼ਾਰ ਹਿੰਦੂ ਵੱਢੂ।
ਹੂੰ
ਹੁਣ ਇਹ ਆ ਜਿਹੜਾ ਠੀਕ ਆ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਇਹ ਤਾਂ ਕਹਿਣ ਦੀ ਗੱਲ ਸੀ, ਹੋਰ ਨਹੀਂ ਸੀ। ਉਸ ਤੋਂ ਬਾਅਦ ਖਾੜਕੂਆਂ ਦੇ ਮਨਾਂ 'ਚ ਇੱਕ ਕਰੀਬ ਕਰਤੀ ਗੱਲ, ਧੱਕਤੀ ਗੱਲ ਵੀ ਜਦੋਂ ਤੁਸੀਂ ਹਿੰਦੂਆਂ ਨੂੰ ਮਾਰੋਗੇ ਦਿੱਲੀ ਚੀਕਦੀ ਆ।
ਹੂੰ ਹੂੰ
ਜਦੋਂ ਹਿੰਦੂਆਂ ਨੂੰ ਮਾਰਿਆ ਦਿੱਲੀ ਤਾਂ ਨੱਚਦੀ ਆ ਵੀ ਅਸਲ ਰਾਹ ਤੇ ਆ ਗਏ। ਇਹਨਾਂ ਦੀ ਲੜਾਈ ਨਾ ਅਨੰਦਪੁਰ ਦੇ ਮਤੇ ਲਈ ਆ, ਨਾ ਇਹਨਾਂ ਦੀ ਸਰਕਾਰ ਬਣਾਉਣ ਦੀ ਲੜਾਈ ਆ, ਇਹਨਾਂ ਦੀ ਤਾਂ ਲੜਾਈ ਹਿੰਦੂਆਂ ਦੇ ਖਿਲਾਫ ਆ।
ਹੂੰ ਹੂੰ ਹੂੰ
ਤੁਸੀਂ ਟਿਵਾਣਾ ਸਾਹਿਬ ਇਤਿਹਾਸ ਚੱਕ ਕੇ ਦੇਖੋ,
ਜੀ।
ਪੰਜਾਬ ਦੀ ਗੱਲ ਕਰਦੇ ਆ, ਸਾਡੀ ਲੜਾਈ ਮੁਗਲ ਹਕੂਮਤ ਨਾਲ ਰਹੀ ਆ, ਮੁਸਲਮਾਨਾਂ ਨਾਲ ਕਦੇ ਨਹੀਂ ਰਹੀ।
ਹੂੰ ਹੂੰ
ਹਿੰਦੂ ਪਹਾੜੀ ਰਾਜਿਆਂ ਨਾਲ ਗੁਰੂਆਂ ਦੀ ਲੜਾਈ ਰਹੀ ਆ, ਹਿੰਦੂਆਂ ਨਾਲ ਕਦੇ ਵੀ ਨਹੀਂ ਰਹੀ।
ਬਿਲਕੁਲ।
ਤੇ ਅੱਜ ਮੋਦੀ ਨੂੰ ਜਿਨ੍ਹਾਂ ਨੇ ਧੂਲ ਚਟਾਈ ਆ, ਉਹ ਕੌਣ ਨੇ ਜੀ?
ਹੂੰ ਹੂੰ ਬਿਲਕੁਲ।
ਹਿੰਦੂ ਨੇ ਨਾ। ਜੇ ਯੂਪੀ ਦਾ ਰਸਤਾ ਜਿਹੜਾ ਦਿੱਲੀ ਨੂੰ ਜਾਂਦਾ, ਉੱਥੇ ਨੱਕਾ ਲਾਤਾ, ਉਹ ਕਿਹਨਾਂ ਨੇ ਲਾਇਆ ਜੀ?
ਹੂੰ।
ਠੀਕ ਆ, ਮੁਸਲਮਾਨ ਭਾਈਚਾਰੇ ਦਾ ਰੋਲ ਆ, ਉਹਨਾਂ ਨੇ ਇੱਕ ਵਾਰ ਫੈਸਲਾ ਕਰ ਲਿਆ ਵੀ ਐਤਕੀ ਨਹੀਂ ਆਪਾਂ ਵੋਟਾਂ ਮੰਨਣੀਆਂ। ਉਹ ਮਲੇਰਕੋਟਲੇ ਤੋਂ ਵੀ ਪਤਾ ਲੱਗ ਗਿਆ, ਆਲੇ ਦੁਆਲੇ ਵੀ ਪਤਾ ਲੱਗ ਗਿਆ, ਪਰ ਕੱਲਾ ਮੁਸਲਮਾਨ ਭਾਈਚਾਰਾ ਥੋੜੋ ਕਿਸੇ ਨੂੰ ਜਿਤਾ ਜਾਂ ਹਰਾ ਸਕਦਾ।
ਹੂੰ।
ਹਿੰਦੀ ਬੈਲਟ ਦੇ ਵਿੱਚ ਸਭ ਤੋਂ ਵੱਡਾ ਧੱਕਾ ਲੱਗਿਆ ਮੋਦੀ ਨੂੰ।
ਹੂੰ।
ਸੋ ਇਹ ਜਿਹੜਾ ਪ੍ਰਵਚਨ ਆ ਨਾ ਵੀ ਸਿੱਖਾਂ ਨਾਲ ਹਿੰਦੂ ਵਿਤਕਰਾ ਕਰਦੇ ਨੇ, ਹਿੰਦੂ ਦੁਸ਼ਮਣ ਨੇ ਸਾਡੇ, ਇਹ ਬਿਲਕੁਲ ਬੇਵਕੂਫਾਨਾ ਗੱਲ ਆ, ਇਹਦੀ ਗੱਲ 'ਚ ਕੋਈ ਦਮ ਨਹੀਂ।
ਹੂੰ।
ਸਾਡੀ ਲੜਾਈ ਹਕੂਮਤਾਂ ਨਾਲ ਆ, ਹਕੂਮਤਾਂ ਨਾਲ ਰਹਿਣੀ ਚਾਹੀਦੀ ਆ। ਆ ਜਿਹੜੇ ਕਹਿੰਦੇ ਨੇ ਨਾ ਅਸੀਂ ਹਿੰਦੂ ਨਹੀਂ ਰਹਿਣ ਦੇਣਾ ਇੱਥੇ, ਇਹ ਤਾਂ ਚਾਹੁੰਦੀ ਆ ਭਾਰਤੀ ਸਰਕਾਰ ਵੀ ਤੁਸੀਂ ਇਹ ਕਹੋ ਸਾਡੀ ਲੜਾਈ ਪੰਜਾਬ 'ਚੋਂ ਹਿੰਦੂਆਂ ਨੂੰ ਖਦੇੜਨਾ, ਸਾਡੀ ਲੜਾਈ ਪੰਜਾਬ 'ਚੋਂ ਪ੍ਰਵਾਸੀਆਂ ਨੂੰ ਖਦੇੜਨਾ।
ਹੂੰ ਹੂੰ ਹੂੰ
ਪ੍ਰਵਾਸੀਆਂ 'ਚ ਵੱਡਾ ਹਿੱਸਾ ਮੁਸਲਮਾਨਾਂ ਦਾ, ਕਦੇ ਦੇਖ ਲਿਓ ਐਨਾਲਿਸਿਸ ਕਰਕੇ, ਜੇ ਮੁਸਲਮਾਨ ਯੂਪੀ 'ਚੋਂ ਸਭ ਤੋਂ ਵੱਧ ਆਉਂਦੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬ 'ਚ ਸੁਰੱਖਿਆ ਦਾ ਮਾਹੌਲ ਆ।
ਹੂੰ ਹੂੰ
ਤੇ ਤੇ ਤੁਸੀਂ ਮਤਲਬ ਕਈ ਗੱਲਾਂ ਜੀ ਇੰਨੀਆਂ ਜੀਆਂ ਨੇ। ਇਹ ਅੰਮ੍ਰਿਤਪਾਲ ਦੇ ਜਿਹੜੇ ਆਹ ਨੇ ਨਾ ਛਲਾਰੂ, ਜਿਹੜੇ ਕਹਿੰਦੇ ਅਸੀਂ ਐਂ ਕਰ ਦਾਂਗੇ, ਜਦੋਂ ਅੰਮ੍ਰਿਤਪਾਲ ਫੜਿਆ ਸੀ ਉਦੋਂ ਕਿੱਥੇ ਸੀ?
ਹੂੰ ਹੂੰ ਹੂੰ
ਚਿੜੀ ਫਟਕੀ ਆ ਪੰਜਾਬ 'ਚ, ਕਿੱਥੇ ਸੀ ਇਹ ਉਦੋਂ? ਇਹ ਤਾਂ ਚਲੋ ਠੀਕ ਆ, ਉਹ ਵਰਤਾਰਾ ਇਹੋ ਜਿਹਾ ਵਾਪਰਿਆ, ਇਹਨਾਂ ਨੇ ਉਹ ਤੇ ਝੂਠੇ ਕੇਸ ਬਣਾਏ, ਫਿਰ ਵੱਡਾ ਬਣਾਇਆ ਉਹਨੂੰ।
ਹੂੰ ਹੂੰ
ਮੈਂ ਤਾਂ ਉਸੇ ਦਿਨ ਕਿਹਾ ਸੀ, ਮੈਂ ਕਿਹਾ ਵੀ ਡਿਬਰੂਗੜ੍ਹ ਤੋਂ ਇੱਕ ਸਾਲ ਬਾਅਦ ਆਤਿਸ਼ਬਾਜ਼ੀ ਚੱਲੂਗੀ, ਤੁਸੀਂ ਵੀਡੀਓ ਦੇਖ ਲਓ ਮੇਰੀ ਪਈ ਆ।
ਹੂੰ ਹਾਂ ਬਿਲਕੁਲ। ਹੂੰ
ਤੇ ਮੁੜ ਕੇ ਇਹਨਾਂ ਨੇ ਇੱਕ ਸਾਲ ਹੋਰ ਵਧਾਤਾ।
ਹੂੰ
ਬੈ ਜੀ ਪੰਜਾਬ ਤੇ ਜ਼ੁਲਮ ਜਿੰਨਾ ਢਾਹਿਆ ਗਿਆ, ਅੰਮ੍ਰਿਤਪਾਲ ਦਾ ਵਰਤਾਰਾ ਜ਼ੁਲਮ ਦੇ ਨਾਲ ਜੁੜ ਗਿਆ, ਉਹ ਮੁੰਡਿਆਂ ਨਾਲ ਧੱਕਾ ਕਰ ਰਿਹਾ, ਆਹ ਕਰ ਰਿਹਾ, ਆਹ ਕਰ ਰਿਹਾ।
ਹੂੰ
ਜੀ ਆਪਣੀ ਵੋਟ ਨਾਲੇ ਬਾਹਰ।
ਇਹ ਇਸ ਤਰ੍ਹਾਂ ਦੇ ਕੇਸ ਇਸ ਤਰ੍ਹਾਂ ਦੇ ਕੇਸ ਮਾਲੀ ਸਾਹਿਬ ਤੁਸੀਂ ਵੀ ਝੱਲੇ ਨੇ, ਉਹਦੇ 'ਚ ਹੋਣਾ ਜਿਹੜਾ ਉਹਦਾ ਰਿਵਿਊ ਹੋਣਾ ਜੁਲਾਈ 'ਚ, ਉਹਦਾ ਰਿਵਿਊ ਹੋਣਾ ਤਿੰਨ ਮਹੀਨੇ ਬਾਅਦ। ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜੁਆਇੰਟ ਫੈਸਲਾ ਲੈਣਾ ਪੈਣਾ ਵੀ ਉਹ ਰਿਹਾ ਕਰੀਏ ਜਾਂ ਨਾ ਕਰੀਏ। ਐਮਪੀ ਦੀ ਸਹੁੰ ਠੀਕ ਹੈ ਚੱਕੀ ਜਾਏਗੀ, ਪਰ ਰਿਹਾਈ ਦੇ ਬਾਰੇ ਪੰਜਾਬ ਸਰਕਾਰ ਤੇ ਕੇਂਦਰ ਇੱਕ ਟੇਬਲ ਤੇ ਬੈਠ ਕੇ ਫੈਸਲਾ ਕਰ ਸਕਣਗੇ? ਦਵਿੰਦਰਪਾਲ ਜਾਂ ਹੋਰ ਮਾਮਲਿਆਂ 'ਚ ਤਾਂ ਇਹਨਾਂ ਨੇ ਕੀਤਾ ਨਹੀਂ, ਕਈ ਰਿਵਿਊ ਕਮੇਟੀ ਇਹਨਾਂ ਦੀਆਂ ਇਕੱਠੀਆਂ ਸੀ। ਕੀ ਇਹਦੇ 'ਚ ਇਹਨਾਂ ਦੋਨਾਂ ਦਾ ਜੁਆਇੰਟ ਹੋਣਾ ਜਾਂ ਇੱਕਮਤ ਹੋਣਾ ਇਹ ਸੰਭਾਵਨਾ ਬਣਦੀ ਹੈ?
ਪਹਿਲੀ ਗੱਲ ਜੀ, ਜੁਆਇੰਟ ਹੋਣਾ ਕੋਈ ਜ਼ਰੂਰੀ ਨਹੀਂ।
ਹੂੰ
ਜੋ ਐਨ ਐਸ ਏ ਲੱਗਦਾ ਪੰਜਾਬ ਸਰਕਾਰ ਦੀ ਸਿਫਾਰਿਸ਼ ਤੇ ਲੱਗਦਾ, ਰਾਸ਼ਟਰਪਤੀ ਉਹਨੂੰ ਪ੍ਰਵਾਨਗੀ ਦਿੰਦਾ।
ਹੂੰ
ਜੇ ਤੁਸੀਂ ਇਸ ਤਰ੍ਹਾਂ ਗੱਲ ਸੋਚੋਗੇ, ਪਰ ਕਿਉਂਕਿ ਇਹ ਅਮਿਤ ਸ਼ਾਹ ਤੇ ਭਗਵੰਤ ਮਾਨ ਉਸੇ ਤਰ੍ਹਾਂ ਚੱਲਦੇ ਨੇ ਨਾ, ਤੈਨੂੰ ਤਾਪ ਚੜੇ ਮੈਂ ਹੂੰਗਾ।
<laughs>
ਅੰਮ੍ਰਿਤਪਾਲ ਨੂੰ ਪਹਿਲਾਂ ਕਿੱਲਾ ਕਿੱਡਾ ਵੱਡਾ ਬਣਾਇਆ, ਅਜਨਾਲੇ ਥਾਣੇ ਤੋਂ ਬਾਅਦ ਕਿੰਨਾ ਉਹਨੂੰ ਟਾਈਮ ਦਿੱਤਾ ਵੀ ਹਾਲੇ ਹੋਰ ਚੱਲਣ ਦਿਓ, ਤੇ ਫਿਰ ਜਿਵੇਂ ਉਹਨੂੰ ਫੜਿਆ ਜਿੱਡਾ ਡਫਾਂਗ ਰਚਾਇਆ, ਜਿਵੇਂ ਡਿਬਰੂਗੜ੍ਹ ਜੇਲ੍ਹ ਭੇਜਿਆ ਝੂਠੇ ਕੇਸ ਪਾਏ, ਤੇ ਜਿਵੇਂ ਅਮਿਤ ਸ਼ਾਹ ਨੇ ਮਤਲਬ ਭਗਵੰਤ ਮਾਨ ਨੂੰ, ਕੇਜਰੀਵਾਲ ਨੇ ਅਮਿਤ ਸ਼ਾਹ ਨੂੰ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਉਹ ਉਹ ਅਸੀਂ ਭੁੱਲ ਸਕਦੇ ਹਾਂ?
ਹੂੰ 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 ਹੂੰ
ਇਸ ਕਰਕੇ ਅਸੂਲੀ ਤੌਰ ਤੇ ਅੰਮ੍ਰਿਤਪਾਲ ਦਾ ਚੋਣ ਲੜਨਾ ਸਵਾਗਤਯੋਗ ਕਦਮ ਆ। ਮੈਂ ਮੈਂ ਤਾਂ ਸ਼ੁਰੂ ਤੋਂ ਜੀ ਉਦੋਂ ਖਾੜਕੂਆਂ ਨੇ ਪਹਿਲਾਂ ਜਦੋਂ ਬਾਈਕਾਟ ਕੀਤਾ ਉਦੋਂ ਸਾਡੀ ਵੀ ਬਾਈਕਾਟ ਵਾਲੀ ਪੋਜੀਸ਼ਨ ਸੀ, ਜਦੋਂ ਦੂਜਾ ਬਾਈਕਾਟ ਕੀਤਾ ਉਦੋਂ ਸਾਡੀ ਪੋਜੀਸ਼ਨ ਚੋਣਾਂ 'ਚ ਹਿੱਸਾ ਲੈਣਾ ਚਾਹੀਦਾ।
ਹੂੰ ਹੂੰ
ਜੇ ਇੱਕ ਉਹ ਬੰਦਾ ਜਿਹੜਾ ਕਹਿੰਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਖਾਲਿਸਤਾਨ ਚਾਹੀਦਾ, ਗਰੀਲਾ ਯੁੱਧ ਲੜ ਰਿਹਾ, ਉਹ ਜੀਰੇ ਵਾਲੇ ਉਹ ਫੈਕਟਰੀ ਨੂੰ ਫੂਕ ਦੋ, ਚਾਰ ਮਰ ਜਾਣਗੇ, ਕੀ ਮੱਸਿਆ ਲੱਗਣੋਂ ਹਟ ਜੂ।
ਹੂੰ
ਮਾਮੋ ਤੁਸੀਂ ਕਹਿੰਦੇ ਹੋ ਮੇਰੇ ਪੁੱਤਾਂ ਨੂੰ ਬਚਾ ਲਓ, ਨਸ਼ੇ ਛਡਾ ਲਓ, ਕਹਿੰਦਾ ਨਸ਼ੇ ਨਾਲ ਤਾਂ ਸ਼ਾਇਦ ਵੀਹ ਪੰਦਰਾਂ ਸਾਲ ਜੀ ਲੈਣ, ਜੇ ਮੇਰੇ ਨਾਲ ਆ ਕੇ ਹੋ ਸਕਦਾ ਪਹਿਲੀ ਚਲੇ ਜਾਣ। ਜੇ ਉਹ ਬੰਦਾ ਸੰਵਿਧਾਨ ਦੀ ਸਹੁੰ ਖਾ ਕੇ ਇੱਧਰ ਆਉਂਦਾ, ਇਹ ਸਵਾਗਤਯੋਗ ਹੈ ਕਿ ਮਾੜੀ ਗੱਲ ਹੈ ਜੀ?
ਹੂੰ
ਮੈਨੂੰ ਇਹ ਦੱਸੋ।
ਹੂੰ ਚੰਗੀ ਗੱਲ ਹੈ।
ਸੋ ਇਸ ਕਰਕੇ ਇਹ ਜਿਹੜੇ ਅੰਮ੍ਰਿਤਪਾਲ ਦੇ ਜਿਹੜੀ ਫੇਸਬੁੱਕੀ ਮੰਡੀਰ ਆ ਨਾ ਜੀ, ਇਹ ਇੱਕੇ ਲੱਖ ਤੇ ਸੌ ਜਾਂਦੀ ਆ, ਇੱਕੇ ਲੱਖ ਤੇ ਇਹ ਚੀਚੀ ਨੂੰ ਇਹਨਾਂ ਦੀ ਕਿਸੇ ਦੇ ਨੂੰ ਲਹੂ ਨਹੀਂ ਲੱਗਿਆ, ਸ਼ਹੀਦ ਬਣ ਜਾਂਦੇ ਨੇ, ਜਿੰਦਾ ਸ਼ਹੀਦ ਬਣ ਜਾਂਦੇ ਨੇ।
ਹੂੰ ਹੂੰ
ਮੈਨੂੰ ਇਹ ਲੱਗਦਾ ਉਹਦੇ ਉੱਤੇ ਪਹਿਲੀ ਗੱਲ ਤਾਂ ਅਸੂਲੀ ਤੌਰ ਤੇ ਐਨ ਐਸ ਏ ਖਤਮ ਕਰਨਾ ਚਾਹੀਦਾ, ਪਾਕਿਸਤਾਨ ਨੇ ਖਤਮ ਕਰਤਾ।
ਹੂੰ
ਦੂਜੀ ਗੱਲ ਇਹ ਆ, ਉਹ ਤੇ ਐਨ ਐਸ ਏ ਲਾਉਣ ਦਾ ਕੋਈ ਆਧਾਰ ਨਹੀਂ।
ਹੂੰ
ਜਿਹੜੀਆਂ ਗੱਲਾਂ ਕਰਕੇ ਤੁਸੀਂ ਉਹਨਾਂ ਤੇ ਐਨ ਐਸ ਏ ਲਾਇਆ, ਉਹਨੇ ਸਹੁੰ ਚੁੱਕ ਲਈ, ਸਾਰਾ ਕੁਝ ਕਰ ਲਿਆ, ਠੀਕ ਆ, ਮੈਂ ਕਹਿੰਦਾ ਉਹ ਜੋ ਮਰਜ਼ੀ ਕਰੇ, ਇਹ ਤੋਂ ਬਾਅਦ
ਹੂੰ ਜੀ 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 ਮਾਲੀ ਸਾਹਿਬ।
ਫੜ ਲਿਓ, ਤੁਹਾਡੇ ਨੂੰ ਛੱਡਣਾ ਚਾਹੀਦਾ। ਪਰ ਟਿਵਾਣਾ ਸਾਹਿਬ ਮੇਰਾ ਮੱਥਾ ਠਣਕਦਾ, ਮੱਥਾ ਇਸ
ਹੂੰ ਜੀ
ਕਰ
ਥੋੜੀ ਆਵਾਜ਼ ਆਵਾਜ਼ 'ਚ ਕਰੈਕਿੰਗ, ਆਵਾਜ਼ 'ਚ ਥੋੜੀ ਜਿਹੀ ਕਰੈਕਿੰਗ ਆ।
ਜਿਹੜਾ ਉਹਨਾਂ ਨੇ ਅੱਡਾ ਬਣਾਇਆ
ਹੂੰ
ਉਹ ਜੀ
ਜੀ ਮਾਲੀ ਸਾਹਿਬ, ਥੋੜੀ ਆਵਾਜ਼ ਟੁੱਟ ਰਹੀ ਹੈ, ਇੱਕ ਸੈਕਿੰਡ, ਥੋੜੀ ਦਿੱਕਤ ਹੈ।
ਨੈਟ ਦੀ ਪ੍ਰੋਬਲਮ ਹੋਈ ਕੋਈ ਕੋਈ ਲੈਣਾ।
ਹਾਂ, ਇੱਕ ਸੈਕਿੰਡ, ਦੂਸਰੀ ਲਾਈਨ ਤੇ ਆਪਾਂ ਟਰਾਈ ਕਰਦੇ ਹਾਂ, ਇੱਕ ਸੈਕਿੰਡ ਦਿਓ ਪਲੀਜ਼, ਇੱਕ ਸੈਕਿੰਡ ਦਿਓ। ਸੋ ਆਪਣੀ ਦੋਸਤੋ ਗੱਲਬਾਤ ਹੋ ਰਹੀ ਹੈ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਨਾਲ। ਸੋ ਜੋ ਪੰਜਾਬ ਦੀ ਹਾਲੀਆ ਸਥਿਤੀ ਚੱਲ ਰਹੀ ਹੈ ਉਸ ਮੁਤਾਬਕ ਹੁਣ ਤੁਸੀਂ ਵੇਖੋ ਕਿ ਉਧਰ ਨਵੇਂ ਨਵੇਂ ਵਜ਼ੀਰ ਬਣੇ ਮਾਲਵਿੰਦਰ ਸਿੰਘ ਆਪਣਾ ਸੌਰੀ ਮਾਲਵਿੰਦਰ ਸਿੰਘ ਦੀ ਗੱਲਬਾਤ ਆਪਣੇ ਨਾਲ ਹੋ ਰਹੀ ਹੈ। ਨਵੇਂ ਨਵੇਂ ਵਜ਼ੀਰ ਬਣੇ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਦੀਆਂ ਬੀਬੀਆਂ ਆਪਸ 'ਚ ਗਰਮਾ ਗਰਮੀ ਹੋ ਰਹੀਆਂ ਨੇ। ਰਾਜ ਮੰਤਰੀ ਬਿੱਟੂ ਦੀ ਪਤਨੀ ਤੇ ਰਾਜਾ ਵੜਿੰਗ ਦੀ ਪਤਨੀ ਇੱਕ ਦੂਸਰੇ ਤੇ ਪਲਟਵਾਰ ਹੋ ਰਹੇ ਨੇ। ਤੇ ਜਿਸ ਸਿਲਸਿਲੇ 'ਚ ਆ ਗਈ ਬੀਜੇਪੀ, ਕਹਿ ਰਹੇ ਨੇ ਬੈਗ ਪੈਕ ਕਰੋ, ਇਹ ਨਹੀਂ ਰਹੇਗਾ, ਕਰਾਂਗੇ ਕਹਿੰਦੀ ਅਸੀਂ ਲੁਧਿਆਣਾ ਦਾ ਵਿਆਹ। ਸੋ ਆਪਣਾ ਮਾਲੀ ਸਾਹਿਬ, ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਪਾਲ ਸੌਰੀ ਅੰਮ੍ਰਿਤਾ ਵੜਿੰਗ ਤੇ ਇਧਰੋਂ ਰਵਨੀਤ ਬਿੱਟੂ ਦੀ ਜਿਹੜੀ ਸ਼ਰੀਕੇ ਹਯਾਤ ਆ ਅਨੁਪਮਾ ਕੌਰ, ਇਹ ਬੀਬੀਆਂ ਦੀ ਲੜਾਈ ਵੀ ਸ਼ੁਰੂ ਹੋ ਗਈ ਹੈ। ਬੰਦਿਆਂ ਦੀ ਲੜਾਈ ਤਾਂ ਛੱਡੋ, ਇਹ ਕਹਿੰਦੀ ਹੈ ਬੈਗ ਪੈਕ ਕਰੋ, ਇਹ ਕਹਿੰਦੀ ਅਸੀਂ ਵਿਕਾਸ ਕਰਾਂਗੇ, ਰਵਨੀਤ ਬਿੱਟੂ ਦੀ ਪਤਨੀ ਕਹਿੰਦੀ। ਸੋ ਇਹ ਜਿਹੜਾ ਸਿਆਸਤ ਦੇ ਵਿੱਚ ਬੀਬੀਆਂ ਦੀ ਇੰਨੀ ਆਮਦ ਤੇ ਬੀਬੀਆਂ ਦਾ ਆਪਸ ਦੇ ਵਿੱਚ ਗੁੱਥਮ ਗੁੱਥਾ ਦਾ ਸਿਲਸਿਲਾ ਇਹ ਪਥਵਾੜਿਆਂ 'ਚ ਨਹੀਂ ਪਾਰਲੀਮੈਂਟ 'ਚ ਵੀ ਹੋ ਰਿਹਾ। ਉਧਰੋਂ ਮੋਹੀਏ ਮੋਤਰੇ, ਇਧਰੋਂ ਕੰਗਣਾ ਰਣੌਤ, ਕਿਆ ਸੀਨ ਹੋਏ ਇਸ ਵਾਰੀ। ਖੈਰ ਇਸ ਦੌਰਾਨ ਜਿਹੜਾ ਪੰਜਾਬ ਦਾ ਜਿਵੇਂ ਰਵਨੀਤ ਬਿੱਟੂ ਦੇ ਚੋਣ ਜਲਸੇ ਦੇ ਵਿੱਚ ਜਿਹੜਾ ਕਨ੍ਹਈਆ ਮਿੱਤਲ ਉਹ ਵੀ ਗਾ ਰਿਹਾ ਸੀ ਕਿ ਪੰਜਾਬ ਆਏਂਗੇ, ਪੰਜਾਬ ਮੇ ਭਗਵਾਂ ਲਾਏਂਗੇ। ਸੋ ਪੰਜਾਬ ਕਿਤੇ ਭਗਵਾਂ ਜਾਬ ਬਣਦਾ ਨਜ਼ਰ ਆਉਂਦਾ ਜਾਂ ਕਈ ਚਲਦੀ ਗੱਡੀ ਸਵਾਰ ਹੁੰਦੇ ਨੇ ਕਿ ਬਿੱਟੂ ਤਾਂ ਮੇਥੀ ਮਾਰ ਗਿਆ, ਆਪਣੇ ਮਾਲਵੇ 'ਚ ਕਹਿੰਦੇ ਹੁੰਦੇ ਆ, ਕਈ ਹੋਰ ਮੇਥੀ ਮਾਰਨ ਨੂੰ ਲੈ ਕੇ ਬੀਜੇਪੀ ਦੇ ਰੱਥ ਤੇ ਚੜ੍ਹਨ ਦੀ ਸਵਾਰੀ 'ਚ ਨੇ। ਕੀ ਲੱਗਦਾ ਇਸ ਦੇ ਦੌਰਾਨ ਕਿ ਕੀ ਸਰਕਮਸਟੈਂਸ ਪੰਜਾਬ ਸਿਆਸਤ ਦੇ ਬਣ ਰਹੇ ਨੇ? ਜੀ ਮਾਲੀ ਸਾਹਿਬ।
ਮੈਂ ਜਿਹੜੀ ਗੱਲ ਕਰ ਰਿਹਾ ਸੀ ਨਾ ਜੀ, ਮੇਰਾ ਮੱਥਾ ਠਣਕਦਾ
ਜੀ।
ਜਨਤਾ ਪਾਰਟੀ ਨੇ ਰਵਨੀਤ ਬਿੱਟੂ ਨੂੰ ਅਹਿਮੀਅਤ ਦੇ ਕੇ ਉਹਨੂੰ ਸਟੇਟ ਮੰਤਰੀ ਬਣਾਇਆ।
ਹੂੰ ਹੂੰ
ਰਵਨੀਤ ਬਿੱਟੂ ਦਾ ਵਰਤਾਂਤ ਕੀ ਆ?
ਹੂੰ
ਮਤਲਬ ਬੇਅੰਤ ਸਿੰਘ ਵਾਲੀ ਵਰਤਾਂਤ ਆ ਨਾ ਜੀ।
ਹਾਂ ਬਿਲਕੁਲ ਉਹੀ ਪੈਟਰਨ ਹੈ।
ਤੇ ਤੇ ਅਮਿਤ ਸ਼ਾਹ ਕਹਿ ਕੇ ਗਿਆ ਨਾ, ਸਾਡੀ ਤਾਂ ਬਹੁਤ ਪੁਰਾਣੀ ਆੜੀ ਆ।
ਹੂੰ।
ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਉਹਦੇ ਦਿਵਸ ਤੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ, ਉਦੋਂ ਸੰਸਦ ਦੇ ਅੰਦਰ ਬਿੱਟੂ ਪਿੱਟ ਰਿਹਾ ਸੀ ਤੇ ਬਾਹਰ ਬਿੱਟਾ ਪਿੱਟ ਰਿਹਾ ਸੀ।
ਹੂੰ ਹੂੰ।
ਤੇ ਉਹ ਉਹ ਤੋਂ ਮੁਕਰਾ ਤੇ ਨਾ ਜਦੋਂ ਬੀਬੀ ਬਾਦਲ ਨੇ ਸਵਾਲ ਉਠਾਇਆ ਤੇ ਅਮਿਤ ਸ਼ਾਹ ਨੇ ਕਿਵੇਂ ਬੀਬੀ ਨੂੰ ਸਨੱਬ ਕੀਤਾ ਤੇ ਇਹ ਕਿਹਾ ਮੇਰੀ ਗੈਰ ਹਾਜ਼ਰੀ ਚ ਬੋਲ ਗਈ, ਜੇ ਮੈਂ ਹੁੰਦਾ ਮੈਂ ਸੁਣ ਨਹੀਂ ਦਿੰਦਾ ਸੀ, ਮੈਂ ਰਿਕਾਰਡ ਨਹੀਂ ਕਰਨ ਦੇਣਾ ਸੀ।
ਹੂੰ ਹੂੰ ਜੀ।
ਤੇ ਉਸ ਰਵਨੀ ਆਪਣਾ ਰਵਨੀਤ ਬਿੱਟੂ ਨੂੰ ਮੂਹਰੇ ਲਿਆਉਣਾ, ਉਹਦਾ ਮਤਲਬ ਉਹਨਾਂ ਨੇ ਦੱਸਤਾ ਵੀ ਪੰਜਾਬ ਦੇ ਪ੍ਰਤੀ ਸਾਡੀ ਸੋਚ ਸਮਝ ਕੀ ਹੋਊ, ਅਸੀਂ ਪੰਜਾਬ ਨੂੰ ਹੈਂਡਲ ਕਿਵੇਂ ਕਰਾਂਗੇ ਆਉਣ ਵਾਲੇ ਸਮੇਂ 'ਚ।
ਹੂੰ ਹੂੰ।
ਚਾਹੇ ਉਹ ਵੱਖਰੀ ਗੱਲ ਆ, ਉਹ ਨਹੀਂ ਕਰ ਸਕਣਗੇ ਜੋ ਉਹਨਾਂ ਦੀ ਹਾਲਤ ਆ। ਮਤਲਬ ਹੁਣ ਬਲਡੋਜ਼ਰ ਨਹੀਂ ਚੱਲਣਾ, ਬਲਡੋਜ਼ ਨਹੀਂ ਹੋਣਾ, ਪਰ ਉਹਨਾਂ ਨੇ ਆਪਣੇ ਇਰਾਦੇ ਦੱਸਤੇ।
ਹੂੰ ਹੂੰ
ਇਹਦੇ ਵਿੱਚੋਂ ਜਿਹੜਾ ਤੁਸੀਂ ਸਵਾਲ ਉਠਾਇਆ ਸੀ, ਕਿਉਂਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਵੀ ਪਾਸ ਦੇ ਕੇ ਖੇਡਦੇ ਨੇ, ਹੋ ਸਕਦਾ ਇਹ ਉਹਨੂੰ ਰਿਹਾ ਨਾ ਕਰਨ, ਅਸੂਲੀ ਤੌਰ ਤੇ ਕਰਨਾ ਚਾਹੀਦਾ ਤਾਂ ਕਿ ਇਹ ਗੱਲ ਹੋਰ ਫਲੇਅਰ ਅਪ ਹੋਵੇ, ਹੋਰ ਮਗੇ, ਤਾਂ ਕਿ ਜਿਹੜਾ ਵਰਤਾਰਾ ਫਰੀਦਕੋਟ ਤੇ ਖਡੂਰ ਸਾਹਿਬ ਤੋਂ ਉੱਭਰਿਆ, ਉਹ ਵਰਤਾਰਾ ਤਾਂ ਉੱਭਰਿਆ ਪੰਜਾਬ ਦੇ ਜ਼ਖਮ ਨੇ, ਪੰਜਾਬ ਤੇ ਤਸ਼ੱਦਦ ਹੋਇਆ, ਪੰਜਾਬ ਦੇ ਲੋਕ ਜਿਹੜੇ ਮਾਰੇ ਗਏ, ਉਹਨਾਂ ਦੀ ਨਾ ਕਿਸੇ ਨੇ ਬਾਂਹ ਫੜੀ ਨਾ ਕਿਸੇ ਹੋਰ ਨੇ ਫੜੀ।
ਹੂੰ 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 ਹੂੰ
ਸ਼ਹੀਦਾਂ ਦੇ ਜੇ ਬੇਅੰਤ ਸਿੰਘ ਦਾ ਪਰਿਵਾਰ ਰੋਲਣ ਦੀ ਗਾਥਾ ਪੈ ਰਹੀ ਆ ਤਾਂ ਤੁਸੀਂ ਦੇਖ ਲਓ ਸ਼ਹੀਦਾਂ ਦੇ ਪਰਿਵਾਰਾਂ ਤੇ ਅਰਬਾਂ ਖਰਬਾਂ ਰੁਪਏ ਇਕੱਠੇ ਹੋਏ ਨੇ, ਉਹਨੇ ਮਾਨ ਤੇ ਹਮਲਾ ਕੀਤਾ।
ਜੀ।
ਸੋ ਇਹ ਵਰਤਾਰੇ ਤਾਂ ਵੈਸੇ ਅੱਡੋ ਅੱਡ ਨੇ। ਅੰਮ੍ਰਿਤਪਾਲ ਦਾ ਵਰਤਾਰਾ ਹੋਰ ਆ, ਰਾਜਦੇਵ ਸਿੰਘ ਕਹਿੰਦਾ ਸੀ ਵੀ ਤੇਰਾਂ ਸੀਟਾਂ ਲੜਨੀਆਂ, ਉਹ ਨਹੀਂ ਮੰਨਿਆ। ਪਰ ਜਦੋਂ ਉਹਨਾਂ ਦੀ ਗੁੱਲੀ ਡੰਡ ਪੈਣ ਲੱਗੀ, ਉਹਨਾਂ ਨੇ ਵੀ ਅੱਠ ਅੱਠ ਬੰਦਿਆਂ ਦਾ ਪੈਨਲ ਜਾਰੀ ਕਰਤਾ ਵੀ ਇਹ ਨੇ, ਇਹਨਾਂ ਨੂੰ ਵੋਟ ਪਾਓ।
ਹੂੰ ਹੂੰ ਹੂੰ
ਮਾਨ ਨੇ ਸ਼ਾਮਲ ਕਰ ਲਏ ਤੇ ਮਾਨ ਨੂੰ ਕਹਿੰਦਾ ਤਿੰਨ ਸਾਲ ਤੋਂ ਉਮੀਦਵਾਰ ਵਾਪਸ ਲੈ।
ਹੂੰ
ਸਰਬਜੀਤ ਨੇ ਹਮਲਾ ਮਾਨ ਤੇ ਕੀਤਾ ਤੇ ਮਾਨ ਨੇ ਸਰਬਜੀਤ ਤੇ ਕੀਤਾ।
ਹੂੰ
ਸੋ ਬਿੱਟੂ ਵਾਲਾ ਵਰਤਾਰਾ ਜਿਹੜਾ ਉਹ ਜਿਵੇਂ ਕਹਿੰਦੇ ਵਾਲੀਬਾਲ ਖੇਡਦੇ ਹੁੰਦੇ ਆ, ਇਹਨੇ ਇੱਕ ਟੀਮ ਤਿਆਰ ਕਰ ਲਈ, ਕਿਉਂਕਿ ਵਾਲੀ ਤਾਂ ਤਾਂ ਹੀ ਲੱਗੂ ਜੇ ਉੱਧਰੋਂ ਆਊ ਉੱਧਰੋਂ ਆਊ।
ਹੂੰ ਬਿਲਕੁਲ।
ਤੇ ਇਸ ਕਰਕੇ ਬਿੱਟੂ ਵਾਲਾ ਵਰਤਾਰਾ ਇਹ ਦਿਖਾਉਂਦਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਉਹੀ ਸਿਆਸਤ ਪਾਣਾ ਪਾਉਣ ਵਾਲੀ, ਫਿਰਕੂ ਨਫ਼ਰਤ ਵਾਲੀ, ਖਾਲਸਾ ਨੂੰ। ਹੁਣ ਮੇਰੀ ਗੱਲ ਸੁਣੋ ਜੀ, ਕੰਗਣਾ ਦੇ ਲੱਫੜ ਮਾਰਿਆ ਕੁੜੀ ਨੇ, ਉਹ ਤਾਂ ਪੰਜਾਬ ਦੇ ਇੱਕ ਦੁਖਾਂਤ ਦਾ ਇਜ਼ਹਾਰ ਆ, ਕਿਸਾਨ ਅੰਦੋਲਨ ਦੇ ਦੁਖਾਂਤ ਦਾ ਇਜ਼ਹਾਰ ਆ।
ਹੂੰ ਹੂੰ
ਉਹ ਉਹਦੀ ਗੱਲ ਕਰਨ ਦੀ ਥਾਂ ਉਹ ਕਹਿੰਦੀ ਪੰਜਾਬ 'ਚ ਅੱਤਵਾਦ ਤੇ ਦਹਿਸ਼ਤਵਾਦ ਉੱਭਰ ਰਿਹਾ, ਇਹਨੂੰ ਅਸੀਂ ਕਿਵੇਂ ਹੈਂਡਲ ਕਰਾਂਗੇ ਇਹ ਦੱਸੋ।
ਹੂੰ ਹੂੰ
ਕਿਹੜਾ ਅੱਤਵਾਦ ਤੇ ਕਿਹੜਾ ਦਹਿਸ਼ਤਵਾਦ ਉੱਭਰਿਆ ਜੀ ਪੰਜਾਬ 'ਚ, ਤੁਸੀਂ ਮੈਨੂੰ ਇਹ ਦੱਸੋ।
ਹੂੰ ਹੂੰ
ਪਰ ਉਹ ਚਾਹੁੰਦੇ ਆ, ਉਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਚੱਲਦੀ ਰਹੇ ਤੇ ਅਸੀਂ ਆਪਣੀ ਡਾਂਗ ਨੂੰ ਤੇਲ ਲਾਉਂਦੇ ਰਹੀਏ। ਤੇ ਉਹ ਠੀਕ ਆ, ਮੈਂ ਜਿਵੇਂ ਹਾਲਤ ਮੋਦੀ ਦੀ ਉਸ ਪੱਖੋਂ ਨਹੀਂ ਹੈ ਉਨੀ ਪਹਿਲਾਂ ਵਰਗੀ, ਪਰ ਫਿਰ ਵੀ ਜਦੋਂ ਦੇਸ਼ ਦੀ ਏਕਤਾ, ਅਖੰਡਤਾ, ਪਾਕਿਸਤਾਨ ਦੇਸ਼ ਨੂੰ ਤੋੜਨ ਦਾ ਸਵਾਲ ਉਭਾਰ ਲੈਂਦੇ ਨੇ, ਫਿਰ ਚੁੱਪ ਕਰ ਜਾਂਦੇ ਨੇ ਜੀ ਦੂਜੇ।
ਹੂੰ ਪਰ ਮਾਲੀ ਸਾਹਿਬ, ਜਿਹੜਾ ਦੂਸਰਾ ਪੱਖ ਹੈ ਨਾ, ਤੁਸੀਂ ਵੇਖੋ ਯੋਗੀ ਆਇਆ, ਕਹਿੰਦਾ ਮਾਫੀਆ ਇੱਕ ਮਿੰਟ 'ਚ ਖਤਮ ਕਰ ਦੂੰ, ਪਰ ਮਾਫੀਆ ਇਹ ਆ ਕਿ ਪੈਂਤੀ ਪੈਂਤੀ ਕਿਲੋ ਦੇ ਨੇ, ਥੱਪੜ ਮਾਰ ਕੇ ਬੰਦਾ ਉਹਨਾਂ ਨੂੰ ਇਹੋ ਜਿਹਾ ਲਟਾ ਸਕਦਾ, ਪਰ ਉਹਨਾਂ ਦੇ ਡੱਬਾਂ 'ਚ ਜਿਹੜਾ ਅਸਲਾ ਨਾ, ਅੱਧਾ ਅੱਧਾ ਕਿਲੋ ਨਜਾਇਜ਼ ਯੂਪੀ ਐਮਪੀ ਵਾਲਾ ਅਸਲਾ, ਉਹ ਖਤਰਨਾਕ ਹੈ। ਹੁਣ ਤੁਸੀਂ ਵੇਖੋ, ਅੱਜ ਵੀ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਕੈਨੇਡਾ ਵਿੱਚ ਰਹਿੰਦੇ ਅੱਤਵਾਦੀ, ਜਿਹੜਾ ਗੈਂਗਸਟਰ ਤੋਂ ਅੱਤਵਾਦੀ ਬਣ ਗਿਆ, ਖਾਲਿਸਤਾਨੀ ਬਣਾ ਦਿੱਤਾ ਗਿਆ, ਲਖਵੀਰ ਸਿੰਘ ਲੰਡਾ, ਉਹਦੇ ਤਿੰਨ ਸਾਥੀ ਫੜੇ ਨੇ। ਇਹਨਾਂ ਨੇ ਦੋ ਵਿਰੋਧੀ ਗਰੋਹਾਂ ਨੂੰ ਖਤਮ ਕਰਨਾ ਸੀਗਾ ਤੇ ਇਹਨਾਂ ਕੋਲੋਂ ਅਸਲਾ ਵੀ ਫੜਿਆ ਗਿਆ ਨਸ਼ੀਲੇ ਪਦਾਰਥਾਂ ਦੀ ਤਸਕਰੀ 'ਚ, ਜਾਣੀ ਵਿੱਚੇ ਹੀ ਬਦਮਾਸ਼, ਵਿੱਚੇ ਹੀ ਗੈਂਗਸਟਰ, ਵਿੱਚੇ ਹੀ ਕੁੜੀਆਂ ਛੇੜਨ ਵਾਲੇ ਤੇ ਵਿੱਚੇ ਹੀ ਖਾਲਿਸਤਾਨੀ ਨੇ। ਇਹ ਪਹਿਲੀਆਂ ਜਿਹੜੀਆਂ ਮੂਵਮੈਂਟ ਸੀ, ਨਕਸਲ ਮੂਵਮੈਂਟ ਚੱਲੀ ਤੁਹਾਡੇ ਸਮੇਂ, ਉਸ ਤੋਂ ਬਾਅਦ ਖਾਲਿਸਤਾਨ ਮੂਵਮੈਂਟ ਚੱਲੀ, ਉਹ ਮੂਵਮੈਂਟਾਂ ਦਾ ਕੋਈ ਧਾਰਮਿਕ ਜਾਂ ਆਈਡੀਓਲੋਜੀ ਸੀ, ਪਰ ਇਹ ਜਿਹੜੇ ਮੁੰਡੇ ਡੱਬਾਂ 'ਚ ਅਸਲਾ ਚੱਕੀ ਫਿਰਦੇ ਨੇ, ਕੋਈ ਇਹਨਾਂ ਦਾ ਸਿਧਾਂਤ ਨਹੀਂ। ਜਦੋਂ ਇਹਨਾਂ ਨੂੰ ਲੋਟ ਲੱਗਦਾ ਇਹ ਖਾਲਿਸਤਾਨੀ ਬਣ ਜਾਂਦੇ ਨੇ ਤੇ ਜਦੋਂ ਇਹਨਾਂ ਨੂੰ ਲੋਟ ਲੱਗਦਾ ਇਹ ਹਿੰਦੁਸਤਾਨੀ ਬਣ ਜਾਂਦੇ ਨੇ। ਇਹ ਫੌਜ ਹੈ ਜਿਹੜੀ ਬਹੁਤੀ ਲੁੱਟਾਂ ਖੋਹਾਂ ਕਰਨ ਵਾਲੀ ਹੈ, ਸਨੈਚਰ ਨੇ, ਅਸਲਾ ਇਹਨਾਂ ਦੇ ਕੋਲ ਹੈ ਜਿਹੜਾ ਯੂਪੀ ਐਮਪੀ ਦੀ ਬਦੌਲਤ ਸ਼ਰੇਆਮ ਆ ਰਿਹਾ। ਜਿੰਨਾ ਅਸਲਾ ਮਾਲੀ ਸਾਹਿਬ ਅੱਤਵਾਦ ਵੇਲੇ ਨਹੀਂ ਸੀ, ਉਸ ਤੋਂ ਕਈ ਗੁਣਾ ਅਸਲਾ ਪੰਜਾਬ 'ਚ ਹੈ। ਸੱਤਰ ਸੱਤਰ ਹਜ਼ਾਰ ਦਾ ਪਿਸਟਲ ਪ੍ਰਾਈਵੇਟ ਵਿਕ ਰਿਹਾ, ਜਿਹੜਾ ਪੰਜਾਹ ਵੀਹ ਪੱਚੀ ਦਾ ਹੁੰਦਾ ਸੀ ਦੋ ਸਾਲ ਪਹਿਲਾਂ, ਯੂਪੀ ਕਾਨਪੁਰ ਵਾਲਾ ਜਾਂ ਹੋਰ। ਇਸ ਤਰ੍ਹਾਂ ਕੋਈ ਇਸ ਤੇ ਬੋਲਣ ਨੂੰ ਤਿਆਰ ਨਹੀਂ, ਨਾ ਪੰਜਾਬ ਸਰਕਾਰ ਨਾ ਕੇਂਦਰ ਸਰਕਾਰ। ਪਰ ਇਸ ਦੌਰਾਨ ਇਸ ਫੌਜ ਨੂੰ ਹੁਣ ਲਖਵੀਰ ਲੰਡਾ ਦੇ ਨਾਲ ਜਾਂ ਦੂਸਰੇ ਰਿੰਦਾ ਦੇ ਨਾਲ, ਜਿਹਦੇ ਨਾਲ ਮਰਜ਼ੀ ਜੋੜ ਦਿਓ, ਹੈਗੇ ਤਾਂ ਇਹ ਮਾੜੇ ਮੋਟੇ ਸਨੈਚਰ ਨੇ, ਪਰ ਇਸ ਦੌਰਾਨ ਇਹ ਫਰੌਤੀਆਂ ਲੈ ਕੇ ਜਿਹਤੋਂ ਮਰਜ਼ੀ ਇਹਦੀ ਆਵਾਜ਼ ਦਬਾ ਦਿਓ, ਜਿਹੜਾ ਮਰਜ਼ੀ ਪੱਤਰਕਾਰ ਨੂੰ ਧਮਕਾ ਲਓ, ਜਿਹੜੇ ਮਰਜ਼ੀ ਲੀਡਰ ਨੂੰ ਧਮਕਾ ਲਓ, ਇਹ ਜਿਹੜੀ ਫੌਜ ਹੈ ਇਹ ਫਿਰ ਖਾਲਿਸਤਾਨੀ ਗਤੀਵਿਧੀਆਂ ਦੇ ਖਾਤੇ 'ਚ ਪਈ ਜਾ ਰਹੀ ਹੈ। ਹੈਗੇ ਇਹ ਸਨੈਚਰ ਨੇ ਬਹੁਤੇ। ਜੀ ਮਾਲੀ ਸਾਹਿਬ।
ਦੇਖੋ ਗੱਲ ਇਹ ਆ, ਬੜੇ ਲੋਕ ਕਹਿੰਦੇ ਸੀ ਵੀ ਜੋਗੀ ਆ ਜਿਹੜਾ, ਜਿਵੇਂ ਉਹਨਾਂ ਨੇ ਯੂਪੀ ਨੂੰ ਸੈੱਟ ਕੀਤਾ ਹੈ, ਇਸੇ ਤਰ੍ਹਾਂ ਹਰ ਥਾਂ ਤੇ ਕਰਨਾ ਚਾਹੀਦਾ।
ਹੂੰ
ਤੇ ਯੂਪੀ ਨੇ ਜੋਗੀ ਦੀ ਗੋਡਣੀ ਲਵਾਤੀ ਨਾ, ਜਿਹੜੇ ਕਹਿੰਦੇ ਸੀ ਯੂਪੀ ਰਾਹੀਂ ਰਸਤਾ ਹੋ ਕੇ ਦਿੱਲੀ ਨੂੰ ਜਾਂਦਾ, ਯੂਪੀ 'ਚ ਤੁਸੀਂ ਦੇਖੋ ਤਾਂ ਸੀ ਮੈਂਡੇਟ ਕੀ ਆ, ਲੋਕਾਂ ਦਾ ਫਤਵਾ ਕੀ ਆ, ਹਾਰ ਗਿਆ ਨਾ ਜੋਗੀ।
ਬਿਲਕੁਲ। ਹੂੰ ਅਯੋਧਿਆ 'ਚੋਂ ਵੀ ਹਾਰ ਗਏ।
ਮੈਂ ਕਹਿੰਦਾ ਅਯੁੱਧਿਆ ਤੋਂ ਨਹੀਂ, ਜਿੰਨੇ ਹਿੰਦੂਆਂ ਦੇ ਧਾਰਮਿਕ ਸਥਾਨ ਨੇ ਕਿਤੇ ਨਾ ਕਿਤੇ ਜੁੜੇ ਹੋਏ ਨੇ, ਉੱਥੋਂ ਵੀ ਹਾਰ ਗਏ।
ਹੂੰ ਹੂੰ
ਤੇ ਸਭ ਤੋਂ ਵੱਡਾ ਝਟਕਾ ਇਹਨਾਂ ਨੂੰ ਹਿੰਦੀ ਬੈਲਟ 'ਚ ਲੱਗਿਆ, ਜਿਹਨੂੰ ਇਹ ਕਹਿੰਦੇ ਸੀ ਸਾਡਾ ਸੋਸ਼ਲ ਬੇਸ ਅਸੀਂ ਬਣਾਉਣਾ, ਹਿੰਦੀ ਹਿੰਦੂ ਹਿੰਦੁਸਤਾਨ।
ਹੂੰ ਹੂੰ
ਸੋ ਇਸ ਕਰਕੇ ਗੈਂਗਸਟਰ ਪੋਲਿਟਿਕਸ ਆ, ਗੈਂਗਸਟਰਾਂ ਰਾਹੀਂ ਇੱਕ ਸਿਆਸਤ ਨੂੰ ਅੱਗੇ ਵਧਾ ਰਿਹਾ।
ਹੂੰ
ਪੰਜਾਬ ਬਾਰੇ ਉਹਨਾਂ ਦੀ ਬਹੁਤ ਸਾਫ਼ ਤੇ ਸਪਸ਼ਟ ਨੀਤੀ ਆ, to create more and more confusion, ਝੋਲਾ ਪਾਓ ਵੱਧ ਤੋਂ ਵੱਧ ਤਾਂ ਕਿ ਪੰਜਾਬ ਦੇ ਵਿੱਚ ਕੋਈ ਵਰਤਾਂਤ ਨਾ ਸਿਰਜਿਆ ਜਾ ਸਕੇ, ਕਿਉਂਕਿ ਇਹਨਾਂ ਨੂੰ ਪਤਾ ਜੇ ਪੰਜਾਬ
ਹੂੰ ਖਾਸ ਕਰਕੇ ਅੰਦੋਲਨ ਨੂੰ ਰੋਕਣ ਦੀ ਵੀ ਕਵਾਇਦ ਹੈ ਇਹ ਮਾਲੀ ਸਾਹਿਬ, ਜਿਹੜਾ ਕਿਸਾਨ ਅੰਦੋਲਨ ਮੋਦੀ ਸਾਹਿਬ ਦੀ ਵਾਹ ਮਰੋੜ ਦਾ ਕਾਰਪੋਰੇਟ ਦੀ, ਉਹਨੂੰ ਰੋਕਣ ਦੀ ਵੀ ਕਵਾਇਦ ਦਾ ਹਿੱਸਾ ਹੈ।
ਨਹੀਂ, ਕਿਸਾਨ ਅੰਦੋਲਨ ਨਹੀਂ ਇਹਦੇ ਨਾਲ ਰੁਕਣਾ, ਇਹ ਤਾਂ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਜੇ ਆਪਾਂ ਕਿਸਾਨ ਅੰਦੋਲਨ ਦਾ ਇੱਕ ਵੱਖਰਾ ਵਰਤਾਂਤ ਆ, ਉਹ ਹੋਰ ਤਰ੍ਹਾਂ ਚੱਲ ਰਿਹਾ। ਜਦੋਂ ਉਹ ਅੱਗੇ ਵਧੂ, ਇਹਨਾਂ ਦੀਆਂ ਗੱਲਾਂ ਨੂੰ ਠੱਲੇ ਪੈਣੀ ਆ, ਕਿਉਂਕਿ ਜਦੋਂ ਜਦੋਂ ਹਿੰਦੂ ਮੁਸਲਮ ਕਾਰਡ ਭੰਨਤਾ ਸੀ ਕਿਸਾਨ ਅੰਦੋਲਨ ਨੇ, ਜਦੋਂ ਵੋਟ ਦੀ ਚੋਟ ਦਾ ਨਾਅਰਾ ਦਿੱਤਾ ਸੀ, ਕਿੱਧਰ ਗਈਆਂ ਸੀ ਇਹਨਾਂ ਦੀਆਂ ਸਾਰੀਆਂ ਗੱਲਾਂ?
ਓਕੇ। ਹੂੰ ਹੂੰ ਬਿਲਕੁਲ।
ਬਸ ਲੈਣਾ ਪਿਆ ਨਾ।
ਹੂੰ
ਸਵਾਲ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਧਰਮ ਯੁੱਧ ਮੋਰਚੇ ਤੋਂ ਬਾਅਦ ਕੋਈ ਵਰਤਾਂਤ ਨਹੀਂ ਸਿਰਜਿਆ ਗਿਆ ਸਹੀ।
ਹੂੰ
ਕਿਸਾਨ ਅੰਦੋਲਨ ਤੋਂ ਬਿਨਾਂ ਜਿਹੜੇ ਨੜਿੰਨਵੇਂ ਚ ਅੰਮ੍ਰਿਤ ਅੰਮ੍ਰਿਤਪਾਲ ਤੋਂ ਇੱਕ ਸੀਟ ਜਿੱਤ ਕੇ ਹੁਣ ਪੁੱਠੀਆਂ ਛਾਲਾਂ ਮਾਰ ਰਹੇ ਨੇ ਨਾ, ਉਦੋਂ ਉਹ ਨੜਿੰਨਵੇਂ ਵੇਲੇ ਕੀ ਹੋਇਆ ਸੀ, ਕਿੰਨੇ ਜਿੱਤੇ ਸੀ?
ਹੂੰ
ਉਹ ਵਰਤਾਂਤ ਨਹੀਂ ਸਿਰਜਿਆ ਗਿਆ, ਉਹ ਪਾਰਟੀਆਂ ਨਹੀਂ ਬਣਾ ਸਕਿਆ, ਸਿਮਰਨਜੀਤ ਸਿੰਘ ਮਾਨ ਨੂੰ ਸਿਆਸਤ 'ਚ ਦਖਲ ਨਹੀਂ ਦੇ ਸਕਿਆ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜੀ ਜਿਹੜੀ ਇਹ ਗੱਲ ਆ, ਇਹ ਸਰਕਾਰ ਸ਼ਹਿ ਦੇ ਰਹੀ ਹੈ ਪੰਜਾਬ ਦੇ ਵਿੱਚ ਜਾ ਕੇ, ਤਾਂ ਕਿ ਪੰਜਾਬ ਨੂੰ ਇੱਕ ਬਦ ਅਮਨੀ ਵਾਲਾ ਸੂਬਾ ਸਾਬਤ ਕੀਤਾ ਜਾਏ ਜਾ ਸਕੇ। ਇਹਦੇ ਆਧਾਰ ਤੇ ਫਿਰ ਉਹੀ ਏਕਤਾ ਅਖੰਡਤਾ ਵਾਲੀ ਪਾਕਿਸਤਾਨ, ਜਿਹੜਾ ਭਾਰਤੀ ਰਾਸ਼ਟਰਵਾਦ ਆ ਟਿਵਾਣੇ ਸਾਹਿਬ, ਇਹ ਬੱਚੇ ਖਾਣੀ ਸੱਤਾ ਨਹੀਂ ਆ।
ਬਿਲਕੁਲ।
ਇਹ ਅੰਦਰੋਂ ਇੱਕ ਦੁਸ਼ਮਣ ਖੜਾ ਕਰਦੀ ਆ। ਇੰਦਰਾ ਨੇ ਜਿਵੇਂ ਸਿੱਖ ਕੀਤੇ ਸੀ, ਇਹਨਾਂ ਨੇ ਮੁਸਲਮਾਨ ਕੀਤੇ ਆ, ਫਿਰ ਉਹਦਾ ਬਾਹਰ ਸੰਬੰਧ ਜੋੜਦੀ ਆ, ਫਿਰ ਉਹਨੂੰ ਮਾਰਦੀ ਆ, ਫਿਰ ਇਕੱਠਾ ਕਰਦੀ ਆ ਹਿੰਦੂਵਾਦ ਰਾਸ਼ਟਰਵਾਦ ਨੂੰ।
ਹੂੰ ਹੂੰ
ਸੋ ਇਸ ਕਰਕੇ ਜਿਹੜੀ ਖਾਲਿਸਤਾਨੀ ਸਿਆਸਤ ਆ ਤੇ ਹਿੰਦੂ ਰਾਸ਼ਟਰਵਾਦੀ ਸਿਆਸਤ ਆ, ਇਹ ਤਾਂ ਇੱਕ ਦੂਜੇ ਦੀ ਪੂਰਕੇ ਨੇ, ਇਹ ਤਾਂ ਆਪਾਂ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ। ਆਖਰ ਦੇ ਵਿੱਚ ਕੈਬਨਿਟ ਦੇ ਵਿੱਚ ਵੀ ਕਈ ਚੀਜ਼ਾਂ ਅੱਛੀਆਂ ਨਹੀਂ ਹੋ ਰਹੀਆਂ, ਅੰਦਰੋਂ ਅੰਦਰੀ ਹਰਿਆਣਾ 'ਚ ਰੌਲਾ ਪੈ ਰਿਹਾ ਭਾਜਪਾਈਆਂ ਦਾ ਤੇ ਪਟਿਆਲੇ 'ਚ ਰੌਲਾ ਪੈ ਰਿਹਾ ਡਾਕਟਰ ਗਾਂਧੀ ਦੇ ਖਿਲਾਫ, ਅਗੇ ਲਾਲ ਸਿੰਘ ਵਿਚਰੇ ਨੇ। ਤੇ ਸੈਂਟਰ ਪੋਲਿਟਿਕਸ ਦੇ ਵਿੱਚ ਫਿਰ ਕੀ ਲੱਗਦਾ, ਮੋਦੀ ਸਾਹਿਬ ਨੇ ਵੈਸੇ ਨਿਧੀ ਯੋਜਨਾ ਜਾਂ ਹੋਰ ਪ੍ਰੋਜੈਕਟਾਂ ਦੀ ਗੱਲ ਕੀਤੀ ਹੈ, ਤਿੰਨ ਕਰੋੜ ਘਰ ਬਣਾ ਕੇ ਦੇਣ ਦੀ ਗੱਲ ਕੀਤੀ ਹੈ ਜੀ, ਕੰਮ ਸਾਂਭਿਆ ਕਿਵੇਂ ਹੈ ਨਵੀਂ ਕੈਬਨਿਟ ਤੇ ਤੁਹਾਡਾ ਕਮੈਂਟ ਜਾਂਦੇ ਜਾਂਦੇ ਮਾਲੀ ਸਾਹਿਬ?
ਪਹਿਲੀ ਗੱਲ ਇਹ ਆ, ਮੁਲਕ ਨੇ ਬਹੁਤ ਵੱਡਾ ਫਤਵਾ ਦਿੱਤਾ, ਜਿਹੜਾ ਮੋਦੀ ਦੀ ਮਾਰਕ ਸੀ ਉਹ ਮਿੱਟੀ 'ਚ ਰੋਲਤੀ।
ਹੂੰ
ਜਿਹੜਾ ਕਹਿੰਦਾ ਸੀ ਕਾਂਗਰਸ ਮੁਕਤ ਭਾਰਤ, ਸਵਾਲ ਮੁਕਤ ਮੀਡੀਆ, ਅੰਦੋਲਨ ਮੁਕਤ ਸੜਕ, ਵਿਰੋਧੀ ਧਿਰ ਮੁਕਤ ਸੰਸਦ, ਉਹਨੂੰ ਭੰਨਤਾ।
ਹੂੰ ਹੂੰ
ਆਪਦੇ ਆਪ 'ਚ ਜਿੱਡਾ ਵੱਡਾ ਉਹਨੇ ਜਮਾ ਲਿਆ ਸੀ। ਠੀਕ ਆ, ਉਹ ਬਹੁਸੰਮਤੀ 'ਚ ਨਹੀਂ ਆਏ, ਪਰ ਉਹ ਇਸ ਹਾਲਤ 'ਚ ਆ ਗਏ ਵੀ ਮੋਦੀ ਆਪਣੀਆਂ ਮਨ ਮਰਜ਼ੀਆਂ ਨਹੀਂ ਕਰ ਸਕਦਾ, ਤੇ ਜਿਹੜਾ ਨੇ ਜਿਹਨਾਂ ਦੇ ਆਸਰੇ ਉਹਦੀ ਸਰਕਾਰ ਚੱਲਦੀ ਆ। ਤੁਸੀਂ ਕਦੇ ਦੇਖੋ ਨਾ ਨਾਇਡੂ ਦਾ ਏਜੰਡਾ ਕੀ ਆ ਮੁਸਲਮਾਨਾਂ ਬਾਰੇ, ਵੀ ਮੈਂ ਉਹਨਾਂ ਨੂੰ ਕੀ ਸਹੂਲਤਾਂ ਦੇਣੀਆਂ ਨੇ, ਰਿਜ਼ਰਵੇਸ਼ਨ ਦੇਣੀ ਆ।
ਹੂੰ
ਤੇ ਨਿਤੀਸ਼ ਵਾਲੇ ਕਹਿੰਦੇ ਨੇ ਅਸੀਂ ਮੁਸਲਮਾਨਾਂ ਦੇ ਖਿਲਾਫ ਗੱਲ ਗਾਹਾਂ ਅੱਗੇ ਨਹੀਂ ਤੋਰਨ ਦੇਣੀ। ਮੋਦੀ ਦਾ ਹਾਲ ਤਾਂ ਉਹ ਆ, ਉਹ ਕਹਿੰਦੇ ਹੁੰਦੇ ਨਾ ਤੂੰ ਤੇ ਤੇਰੀ ਤੋਰ ਬਦਲ ਗਈ ਬਦਲੇ ਤੇਰੇ ਦੀਦੇ ਦੀ। ਜਿਹਨੇ ਦਸ ਸਾਲ ਚ ਐਨਡੀਏ ਦੀ ਮੀਟਿੰਗ ਨਹੀਂ ਸੱਦੀ, ਕਹਿੰਦਾ ਪਹਿਲੇ ਵੀ ਐਨਡੀਏ ਕੀ ਸਰਕਾਰ ਸੀ, ਫਿਰ ਵੀ ਐਨਡੀਏ ਕੀ ਸਰਕਾਰ ਸੀ, ਅਬ ਵੀ ਐਨਡੀਏ ਕੀ ਸਰਕਾਰ ਹੈ।
ਹੂੰ
ਮੋਦੀ ਦੀ ਗਰੰਟੀ, ਮੋਦੀ ਮੋਦੀ, ਜੈ ਸ਼੍ਰੀ ਰਾਮ ਕਿੱਥੇ ਗਿਆ?
ਹੂੰ
ਸੋ ਇਹ ਰੌਲੇ ਪੈਣੇ ਨੇ, ਰੌਲੇ ਪੈਣੇ ਨੇ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੇਰਾ ਜਾਇਜ਼ਾ ਇਹ ਆ, ਸਪੀਕਰ ਨਾਇਡੂ ਨੇ ਲੈਣੀ ਲੈਣਾ, ਕਿਉਂਕਿ ਉਹਨੂੰ ਪਤਾ ਵੀ ਜਿਨ੍ਹਾਂ ਨਾਲ ਇਹਨੇ ਜੱਫੀ ਪਾਈ ਆ ਉਹਨਾਂ ਨੂੰ ਮਾਰਿਆ, ਅਕਾਲੀ ਦਲ ਵਾਂਗੂ ਸਾਹ ਸੱਤਹੀਣ ਕੀਤਾ।
ਹੂੰ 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 ਹੂੰ
ਸਪੀਕਰ ਦੇ ਕੋਲ ਇੱਕ ਇਹੋ ਜਿਹੀ ਤਾਕਤ ਹੈ, ਵਿਰੋਧੀ ਪਾਰਟੀ ਨੂੰ ਤੋੜਨ ਦਾ ਕਰਨ ਦਾ ਕੰਮ ਨਹੀਂ ਕਰ ਸਕਣਗੇ।
ਹੂੰ
ਤੇ ਜੇ ਕਿਉਂਕਿ ਹਾਲੇ ਉਹਨਾਂ ਨੇ ਇੰਡੀਆ ਗੱਠਜੋੜ ਨਾਲ ਜਾਣਾ ਨਹੀਂ, ਇੰਡੀਆ ਗੱਠਜੋੜ ਇਹਨਾਂ ਨੂੰ ਕੁਝ ਦੇ ਨਹੀਂ ਸਕਦਾ, ਕਿਉਂਕਿ ਇਹਨਾਂ ਵਰਗੇ ਉੱਥੇ ਬਾਰਾਂ ਨੇ
ਹੂੰ ਹੂੰ
ਤੇ ਇੱਥੇ ਦੋ ਨੇ,
ਹੂੰ
ਇਹਨਾਂ ਨੇ ਕੀਮਤ ਵਸੂਲਣੀ ਵਸੂਲਣੀ ਆਪਦੀ।
ਹੂੰ
ਸੋ ਇਸ ਕਰਕੇ ਰੌਲੇ ਪੈਣੇ ਨੂੰ। ਕੇਰਲਾ ਵਾਲਾ ਇੱਕ ਬੰਦਾ ਜਿੱਤਿਆ, ਇਹਨਾਂ ਨੇ ਮੰਤਰੀ ਬਣਾਤਾ, ਉਹ ਕਹਿੰਦਾ ਜੀ ਨਹੀਂ ਕਰਦਾ ਮੰਤਰੀ ਰਹਿਣ ਨੂੰ।
ਹੂੰ
ਸੋ ਇਹ ਰੌਲੇ ਪੈਣੇ ਨੇ। ਮਮਤਾ ਐਵੇਂ ਨਹੀਂ ਕਹਿੰਦੀ ਕੋਈ ਨਹੀਂ ਚਲਾ ਲਓ, ਪੰਜ ਮਹੀਨੇ ਬਾਅਦ ਦੇਖਾਂਗੇ ਕੀ ਬਣਦਾ।
ਅਕਾਲੀ ਦਲ ਦਾ ਕੁਝ ਬਣੂ?
ਮੁਲਕ ਚੱਲੇ ਹੈ ਜੀ।
ਅਕਾਲੀ ਦਲ ਦਾ ਕੀ ਪੰਜਾਬ 'ਚ ਰਹੂਗਾ ਸਥਿਤੀ?
ਦੇਖੋ ਜੀ, ਜੋ ਹਾਲਤ ਬਣ ਗਈ ਹਾਲੇ ਕੋਈ ਆਸ ਦੀ ਕਿਰਨ ਨਹੀਂ ਲੱਗਦੀ। ਉਹ ਸਾਰੇ ਜਿਨ੍ਹਾਂ ਨੇ ਬਾਦਲ ਦੀ ਲਾਈਨ ਤੇ ਚੱਲ ਕੇ ਭਾਜਪਾ ਨਾਲ ਸਾਂਝ ਤੇ ਚੱਲ ਕੇ ਮੌਜਾਂ ਲੁੱਟੀਆਂ ਨੇ, ਉਹ ਕੋਈ ਵੀ ਉਸ ਲਾਈਨ ਤੇ ਕਿੰਤੂ ਪਰੰਤੂ ਤਾਂ ਕਰਨ ਨੂੰ ਤਿਆਰ ਨਹੀਂ।
ਹੂੰ ਹੂੰ
ਸੁਖਬੀਰ ਨੂੰ ਕਹਿੰਦੇ ਬਦਲ ਦੋ, ਤੁਸੀਂ ਤਾਂ ਸੁਖਬੀਰ ਨਾਲੋਂ ਅੱਡ ਹੋ ਕੇ ਵੀ ਭਾਜਪਾ ਨਾਲ ਜੋਟੀ ਪਾ ਰੱਖੀ ਬਾਦਲ ਤੇ ਢੀਂਡਸਿਆਂ ਨੇ।
ਹੂੰ
ਸੋ ਜੋ ਪੰਜਾਬ 'ਚ ਜੋ ਵਾਪਰਿਆ, ਇਹ ਕਹਿ ਦੇਣਾ ਸਾਨੂੰ ਉਸੂਲ ਤੇ ਸਿਧਾਂਤ ਪਿਆਰੇ ਨੇ, ਸੱਤਾ ਨਹੀਂ,
ਹੂੰ
ਇਹ ਕਹਿਣ ਨਾਲ ਕੀ ਮਤਲਬ ਆ? ਤੁਸੀਂ ਕਹੋ ਜੰਮੂ ਕਸ਼ਮੀਰ ਨੂੰ ਰਾਜ ਦਾ ਰੁਤਬਾ ਦਿਓ, ਚੋਣ ਕਰਾਓ। ਤੁਸੀਂ ਤਾਂ ਇੱਕ ਕੌਮ ਤੇ ਇੱਕ ਚੋਣ ਦੀ ਹਮਾਇਤ ਕਰੀ ਬੈਠੇ ਹੋ।
ਹੂੰ
ਫੇਰ ਉਹ ਝੂਠੀ ਸੱਚੀ ਦੀ ਮਾਫੀ ਮੰਗੀ, ਮੁੜ ਕੇ ਕਾਉਂਕੇ ਸਾਹਿਬ ਵਾਲਾ ਮਸਲਾ ਆ ਗਿਆ। ਉੱਥੇ ਜਿਹੜੀ ਪੋਜੀਸ਼ਨ ਲਈ ਉਹ ਕਹਿੰਦੇ ਨਾ ਅਕਾਲੀ ਦਲ ਇੱਕ ਪਾਸੇ ਰਫੂ ਕਰਦਾ, ਦੂਸਰੇ ਪਾਸੇ ਫਰਿਆਰ ਹੋ ਜਾਂਦਾ।
ਹੂੰ ਮਾੜੀ ਸਥਿਤੀ।
ਮੁੜ ਮੁੜ ਕੇ ਏਕਤਾ ਜੀ ਕੀਤੀ, ਫੇਰ ਲੋਕਾਂ ਨੂੰ ਲੱਗਿਆ ਉਹ ਮੁੜ ਕੇ ਢੀਂਡਸਾ ਜੋ ਕੀਤੀ, ਫੇਰ ਤੁਹਾਡੇ ਸਾਹਮਣੇ ਸਾਰਾ ਕੁਝ ਆ ਗਿਆ।
ਹੂੰ
ਸੋ ਇਸ ਕਰਕੇ ਅਕਾਲੀ ਦਲ ਦੀ ਅੱਜ ਦੀ ਹਾਲਤ ਦੇ ਵਿੱਚ ਲੋਕ ਚਾਹੁੰਦੇ ਨੇ ਖੇਤਰੀ ਪਾਰਟੀ ਹੋਵੇ, ਲੋਕ ਚਾਹੁੰਦੇ ਨੇ ਅਕਾਲੀ ਦਲ ਹੋਵੇ, ਪਰ ਜਦੋਂ ਮੌਜੂਦਾ ਅਕਾਲੀ ਦਲ ਦੇਖਦੇ ਨੇ ਉਹਨਾਂ ਦਾ ਮਨ ਖੱਟਾ ਹੋਇਆ ਪਿਆ, ਵਿਸ਼ਵਾਸ ਨਹੀਂ ਵੱਧ ਰਿਹਾ ਜੀ। ਆਹ
ਜੀ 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 ਜੀ। ਸੋ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਮਸ਼ਰੂਫੀਅਤ ਚੋਂ ਸਮਾਂ ਦਿੱਤਾ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਵੀ।
ਮਿਹਰ- ਮਿਹਰਬਾਨੀ ਮਾਲੀ ਸਾਹਿਬ। ਸੋ ਦੋਸਤੋ, ਇਹ ਸਨ ਕੋਈ ਬ੍ਰੌਡਕਾਸਟਰ ਮਾਲਵਿੰਦਰ ਸਿੰਘ ਮਾਲੀ, ਆਪਣੇ ਨਾਲ ਜੁੜੇ ਸੀ ਰਾਜਨੀਤਿਕ ਮਾਮਲਿਆਂ ਦੇ ਮਾਹਰ। ਸੋ ਪੰਜਾਬ ਦੇ ਮੁਤਲਕ, ਭਾਰਤ ਦੀ ਸਿਆਸਤ ਦੇ ਮੁਤਲਕ ਇਹ ਚਰਚਾਵਾਂ ਹੋਈਆਂ ਨੇ। ਤੁਹਾਨੂੰ ਕਿਵੇਂ ਲੱਗਿਆ ਜਰੂਰ ਕਮੈਂਟ ਕਰਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਤੁਸੀਂ ਮੰਗਵਾ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।